ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ ਜਸਮੀਤ ਭਾਟਿਆ ਜੀ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਔਰ ਯੂਐਸਏ ਤੇ ਗੱਲ ਕਰਾਂਗੇ ਯੂਐਸਏ ਦਾ ਵੀਜ਼ਾ ਮਿਲ ਰਿਹਾ ਹੈ ਪਰ ਕਿਹਨਾਂ ਨੂੰ ਮਿਲ ਰਿਹਾ ਹੈ ਕਿਉਂ ਮਿਲ ਰਿਹਾ ਹੈ ਇਹ ਸਵਾਲ ਜਸਮੀਤ ਜੀ ਤੋਂ ਸਮਝਾਂਗੇ ਕਿਉਂਕਿ ਜਦੋਂ ਅਸੀਂ ਦੇਖਦੇ ਆਂ ਤੇ ਰਿਫਿਊਜ਼ਲਾਂ ਵੀ ਬਹੁਤ ਨੇ ਇੱਕ ਪਾਸੇ ਪਰ ਲੈਂਡਮਾਰਕ ਦੇ ਵੀਜ਼ੇ ਬਹੁਤ ਆ ਰਹੇ ਨਹੀਂ ਇਹ ਫਰਕ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਜਸਮੀਤ ਜੀ ਸਵਾਗਤ ਹੈ ਸਤਿ ਸ਼੍ਰੀ ਅਕਾਲ ਜਸਮੀਤ ਜੀ ਤੁਹਾਡੇ ਵੀਜ਼ੇ ਯੂਐਸਏ ਦੇ ਬਹੁਤ ਆ ਰਹੇ ਨਹੀਂ ਉਦੇ ਵਿੱਚ ਕਾਰਨ ਕੀ ਹੈ ਕਿੰਨਾ ਵਿਦਿਆਰਥੀਆਂ ਦੇ ਵੀਜ਼ੇ ਆ ਰਹੇ ਨੇ ਸੇਖੋ ਮੈਂ ਤਾਂ ਨਹੀਂ ਗੱਲ ਦੱਸਦਾ ਯੂਐਸਏ ਨਾਲ ਬਹੁਤ ਹੀ ਗਲਤ ਤਰੀਕੇ ਪਰਮੋਟ ਹੁੰਦਾ ਆਪਣੇ ਪੰਜਾਬ ਚ ਮੈਂ ਪਹਿਲਾਂ ਵੀ ਸ਼ੋਅ ਚ ਗਿਆ ਹੋਣਾ ਬੋਰਡ ਲੱਗੇ ਦੇਖੇ ਮੈਂ ਲੱਖ ਰੁਪਏ ਚ ਯੂਐਸਏ ਜਾਓ ਉਹ ਲੱਖ ਰੁਪਏ ਦਾ ਮਤਲਬ ਹੈ ਕਿ ਉਹ ਤੁਹਾਡੇ ਡਾਕੂਮੈਂਟ ਵੀ ਡਾਕੂਮੈਂਟ ਫੇਕ ਬਣਾਣਗੇ ਤੁਹਾਡੇ ਫੰਡਿੰਗ ਵੀ ਫੇਕ ਸ਼ੋ ਕਰਣਗੇ ਔਰ ਕਿਤੇ ਮੈਂ ਦੇਖਦਾ 5000 ਚ ਯੂਐਸਏ ਜਾਓ ਉਹ 5000 ਤਾਂ ਮੰਗਦਾ ਕਿਉਂਕਿ ਫੰਡਿੰਗ ਦੇ ਪੈਸੇ ਲੈ ਲੇਗਾ ਸੋ ਕਿ ਕਿੰਨੀ ਸਭ ਤੋਂ ਚੀਜ਼ ਦਾ ਸਾਨੂੰ ਇੱਕ ਹੋਰ ਪੰਜਾਬ ਇਦਾਂ ਦੀ ਡੈਸਟੀਨੇਸ਼ਨ ਬਣ ਗਈ ਹੈ ਕਿ ਜਿੱਥੇ ਜਦੋਂ ਵੀਜ਼ਾ ਆਫੀਸਰ ਦੇਖਦਾ ਹੈ ਨਾ ਕਿ ਇਹ ਪੰਜਾਬ ਤੋਂ ਬੱਚਾ ਆਇਆ ਉਹਨੂੰ ਉਹਨੂੰ ਹੋ ਜਾਂਦਾ ਹੈ ਕਿ ਪਹਿਲੀ ਗੱਲ ਤਾਂ ਤੁਸੀਂ ਜਿੰਨਾ ਮਰਜ਼ੀ ਝੂਰ ਲਾ ਲਓ ਕਿ ਤੁਸੀਂ ਫੇਕ ਡਾਕੂਮੈਂਟ ਬਣਾਇਆ ਨਾ ਤੁਹਾਡੀ ਸ਼ਕਲ ਤੇ ਵੀਜ਼ਾ ਆਫੀਸਰ ਜੱਜ ਕਰ ਲੈਂਦਾ ਕਿ ਤੁਹਾਡੇ ਫੇਕ ਡਾਕੂਮੈਂਟ ਹੂੰ ਔਰ ਜਦੋਂ ਕੋਈ ਦਿੱਲੀ ਦਾ ਬੱਚਾ ਜਾਂਦਾ ਉਹਨੂੰ ਪਤਾ ਇੱਕ ਪ੍ਰੀਸਮਪਸ਼ਨ ਬਣਾ ਕੇ ਬੈਠਾ ਹੁੰਦਾ ਕਿ ਦਿੱਲੀ ਦਾ ਬੱਚਾ ਤਾਂ ਜੈਨੂਇਨ ਹੀ ਹੈਗਾ ਹੂੰ ਸੋ ਸਟੂਡੈਂਟਸ ਆਪਾਂ ਇਹ ਜਿੰਨੇ ਵੀ ਇੱਕ ਪੰਜਾਬ ਨੂੰ ਇੱਕ ਹਾਈ ਰਿਸਕ ਕੈਟਾਗਰੀ ਚ ਆਸਟ੍ਰੇਲੀਆ ਨੇ ਵੀ ਰੱਖਤਾ ਅੱਜ ਦੇ ਰੇਡਸ ਵਿੱਚ ਮੈਂ ਤੁਹਾਨੂੰ ਕਹਾਂਗਾ ਕੈਨੇਡਾ ਨੇ ਵੀ ਰੱਖਤਾ ਹੋਇਆ ਹੈ ਹਾਈ ਰਿਸਕ ਕੈਟਾਗਰੀ 'ਚ ਹੁਣ ਯੂਐਸਏ ਨੇ ਤਾਂ ਸ਼ੁਰੂ ਦਾ ਹੀ ਰੱਖਿਆ ਹੋਇਆ ਔਰ ਬਾਕੀ ਸਾਰੇ ਕੀ ਕਹਿੰਦੇ ਆਸਟ੍ਰੇਲੀਆ ਨਿਊਜ਼ੀਲੈਂਡ ਸਾਰਿਆਂ ਨੇ ਸਾਨੂੰ ਹਾਈ ਰਿਸਕ ਕੈਟਾਗਰੀ 'ਚ ਰੱਖਿਆ ਹੋਇਆ ਇਵਨ ਜਰਮਨੀ ਨੇ ਵੀ ਹਾਈ ਰਿਸਕ ਕੈਟਾਗਰੀ 'ਚ ਪੰਜਾਬ ਦੇ ਬੱਚਾ ਨੂੰ ਰੱਖਿਆ ਹੋਇਆ ਸੋ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਨਾ ਇਹ ਜਿਹੜਾ ਇੱਕ ਜਿਹੜਾ ਸਾਨੂੰ ਹਾਈ ਰਿਸਕ ਕਿਹਾ ਜਾਂਦਾ ਸਾਨੂੰ ਕਿਹਾ ਜਾਂਦਾ ਜੀ ਫੇਕ ਡਾਕੂਮੈਂਟਸ ਦੀ ਇੱਕ ਡੈਸਟੀਨੇਸ਼ਨ ਬਣੀ ਹੋਈ ਆ ਪੰਜਾਬ ਉਹਨੂੰ ਤੋੜਨਾ ਚਾਹੀਦਾ ਸੋ ਆਪਾਂ ਲਰਨਿੰਗ ਵਾਲੇ ਪਾਸੇ ਚੱਲੀਏ ਆਪਾਂ ਸਿਰਫ ਇਹ ਨਾ ਦੇਖੀਏ ਕਿ ਸਾਨੂੰ ਪਹੁੰਚ ਚਾਹੀਦੀ ਹੈ ਜੇ ਤੁਸੀਂ ਕੰਸਲਟੈਂਟ ਕੋ ਜਾਣੇ ਆਪਾਂ ਉਹਨੂੰ ਕਹਿੰਨੇ ਸਾਨੂੰ ਪਹੁੰਚ ਦੇ ਦੇ ਥੋੜਾ ਮਾਈਂਡ ਸੈਟ ਬੱਚਿਆਂ ਨੂੰ ਆਪਣਾ ਚੇਂਜ ਕਰਨਾ ਚਾਹੀਦਾ ਔਰ ਇਹ ਚੇਂਜ ਜਦੋਂ ਤਾਂ ਹੋਏਗਾ ਜਦੋਂ ਅਸੀਂ ਕੀ ਕਹਿੰਦੇ ਆ ਸਹੀ ਪੜਨ ਦੇ ਲਈ ਬਾਹਰ ਜਾਣਾ ਚਾਹੀਦਾ ਜੇ ਅਸੀਂ ਕਹਾਂਗੇ ਕਿ ਅਸੀਂ ਪੜਨ ਨਹੀਂ ਜਾਣਾ ਔਰ ਸਾਨੂੰ ਕੀ ਕਹਿੰਦੇ ਆ ਬਸ ਤੁਸੀਂ ਭੇਜ ਦਿਓ ਬਾਹਰ ਫਿਰ ਇਹ ਚੇਂਜ ਨਹੀਂ ਹੋਣਾ ਸੋ ਸਟੂਡੈਂਟਸ ਆਪਾਂ ਚੰਗੇ ਚੰਗੀ ਫੈਮਿਲੀ ਤੋਂ ਆਨੇ ਆ ਐਗਰੀਕਲਚਰ ਲੈਂਡ ਆ ਕੋਈ ਪ੍ਰੋਬਲਮ ਨਹੀਂ ਆ ਐਗਰੀਕਲਚਰ ਕਰਦੇ ਆ ਜੇ ਪੜਾਂਗੇ ਤਾਂ ਹੀ ਕੋਈ ਫਿਊਚਰ ਬਣੇਗਾ ਨਾ ਜੇ ਨਹੀਂ ਪੜਾਂਗਾ ਤੇ ਦੇਖੋ ਇੱਕ ਤਾਂ ਸਾਡੇ ਪੰਜਾਬ ਦੀ ਰੈਪਿਊਟੇਸ਼ਨ ਖਰਾਬ ਹੋ ਰਹੀ ਆ ਦੂਜਾ ਕੀ ਕਹਿੰਦੇ ਆ ਸਾਨੂੰ ਕੀ ਕਹਿੰਦੇ ਆ ਵੀਜ਼ਾ ਨਹੀਂ ਮਿਲ ਰਿਹਾ ਸੋ ਯੂਐਸ ਅੰਬੈਸੀ ਦਾ ਜੋ ਰੀਸੈਂਟ ਫੀਡਬੈਕ ਹੈ ਸੋ ਸੇ ਕੋ ਫਰਸਟ ਚੀਜ਼ ਦਾ ਹਾਈ ਕਮਿਸ਼ਨ ਇਹ ਭਾਲਦੀ ਹੈ ਕਿ ਤੁਸੀਂ ਓਨੈਸਟ ਰਹੋ ਉਹਨਾਂ ਨਾਲ ਦੂਜੀ ਚੀਜ਼ ਹੈ ਤੁਸੀਂ ਬੇਸਿਕ ਬੇਸਿਕ ਕੁਐਸਚਨਸ ਦੇ ਆਨਸਰ ਤਾਂ ਦੋ ਕੀ ਤੁਹਾਡੇ ਫੰਡਿੰਗ ਕੌਣ ਸ਼ੂ ਕਰ ਰਿਹਾ ਪੇਰੈਂਟਸ ਕਰ ਰਹੇ ਨੇ ਚਾਚਾ ਕਰ ਰਹੇ ਆ ਮਾਮਾ ਕਰ ਰਹੇ ਆ ਉਹ ਚਾਚਾ ਔਰ ਮਾਮਾ ਕਰ ਰਹੇ ਆ ਤਾਂ ਉਹ ਕਿਉਂ ਕਰ ਰਹੇ ਨੇ ਔਰ ਸਪੋਜ਼ ਤੁਸੀਂ ਮੈਂ ਕਹਿੰਨਾ ਬੋਸਟਨ ਸਿਟੀ ਚ ਪੜਨ ਜਾ ਰਹੇ ਹੋ ਐਗਜ਼ਾਮਪਲ ਤੁਹਾਨੂੰ ਉਹ ਸ਼ਹਿਰ ਦਾ ਲਿਵਿੰਗ ਕਾਸਟ ਦਾ ਖਰਚਾ ਕਿੰਨਾ ਇਹ ਤਾਂ ਪਤਾ ਹੋ ਵੀ ਅੱਛਾ ਟੀਰੀ ਬੱਸ ਚਲਦੀ ਐ ਮੈਟਰੋ ਚਲਦੀ ਐ ਬੇਸਿਕ ਪਤਾ ਹੋ ਗਏ ਜੇਰੀ ਯੂਨੀਵਰਸਿਟੀ ਚ ਪੜਨ ਜਾ ਰਹੇ ਉਹਦਾ ਨਾਮ ਉਹਦੇ ਚ ਟੋਟਲ ਨੰਬਰ ਆਫ ਸਟੂਡੈਂਟ ਕਿੰਨੇ ਪੜਦੇ ਆ ਉਹਦੇ ਚ ਇੰਟਰਨੈਸ਼ਨਲ ਸਟੂਡੈਂਟ ਕਿੰਨੇ ਪੜਦੇ ਆ ਉਹਦੀ ਲੋਕੇਸ਼ਨ ਤੁਸੀਂ ਕਿਉਂ ਚੂਜ਼ ਕੀਤੀ ਤੁਸੀਂ ਕਹੋਗੇ ਮੇਰੇ ਕੰਸਲਟੈਂਟ ਨੇ ਦੱਸੀ ਕਿਉਂ ਤੁਸੀਂ ਕੰਪੈਰੀਜ਼ਨ ਨਹੀਂ ਕੀਤਾ ਸੋ ਇੱਕ ਬੇਸਿਕ ਕੁਐਸਚਨ ਜੇ ਬੱਚੇ ਨਹੀਂ ਪਤਾ ਹੋਣਗੇ ਤਾਂ ਵੀਜ਼ਾ ਨਹੀਂ ਮਿਲੇਗਾ ਪਰ ਵੀਜ਼ਾ ਐਮਬੈਸੀ ਦੇਣਾ ਚਾਹੁੰਦੀ ਐ ਬਿਕਾਜ਼ ਯੂਐਸ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਆਰ ਰੀਲੀ ਅੰਡਰ ਪ੍ਰੈਸ਼ਰ ਟੂ ਟੇਕ ਸਟੂਡੈਂਟਸ ਬਿਕੋਜ਼ ਟਰੰਪ ਸਰਕਾਰ ਦੇ ਨਾਲ ਇੱਕ ਕਲੈਸ਼ ਚੱਲ ਰਿਹਾ ਯੂਨੀਵਰਸਿਟੀਆਂ ਦਾ ਇਵਨ ਸੋ ਐਜੂਕੇਸ਼ਨ ਯੂ ਐਸ ਏ ਨੇ ਹੁਣੇ ਆਪਣੇ ਫੇਅਰਸ ਕੀਤੇ ਨੇ ਮਤਲਬ ਕਿ ਯੂ ਐਸ ਹਾਈ ਕਮਿਸ਼ਨ ਨੇ ਆਪਣੇ ਫੇਅਰ ਕੀਤੇ ਨੇ ਸੋ ਸਟੂਡੈਂਟਸ ਜੈਨੂਇਨ ਫੰਡਸ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਨਗੇ ਤੁਹਾਡਾ ਜੈਨੂਇਨ ਹੋਣਾ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਕਰ ਰਿਹਾ ਜੇ ਅਸੀਂ ਐਮਬੈਸੀ ਨੂੰ ਕਹਾਂਗੇ ਕਿ ਸਾਨੂੰ ਕੀ ਕਹਿੰਦੇ ਆ ਕੁਝ ਨਹੀਂ ਪਤਾ ਜੀ ਸਾਡੇ ਏਜੰਟ ਨੇ ਭੇਜਤਾ ਆਏ ਏਜੰਟ ਨੇ ਪੇਪਰ ਲਾਇਆ ਉਹ ਮਤਲਬ ਮੈਂ ਡਰ ਦਾ ਡਰ ਦਾ ਸਵਾਲ ਦਾ ਜਵਾਬ ਦੇ ਰਿਹਾ ਤਾਂ ਵੀਜ਼ਾ ਨਹੀਂ ਮਿਲੇਗਾ ਇਸ ਤੋਂ ਚੰਗਾ ਤੁਸੀਂ ਯੂਐਸ ਦਾ ਆਪਣਾ ਵੀਜ਼ਾ ਨਾ ਲਗਾਓ ਜੇ ਤੁਸੀਂ ਇੰਗਲਿਸ਼ ਬੋਲ ਸਕਦੇ ਹੋ ਤਾਂ ਹੀ ਆਪਣਾ ਯੂਐਸ ਦਾ ਵੀਜ਼ਾ ਲਗਾਓ ਭਲੇ ਘਟੇ ਕੋਲ ਹਾਈਲਾਈਟs ਹੈਗੀ ਜਾਂ ਨਹੀਂ ਹੈਗੀ ਪਰ ਜੇ ਇੰਗਲਿਸ਼ ਬੋਲ ਨਹੀਂ ਸਕਦੇ ਤਾਂ ਯੂਐਸਏ ਦਾ ਵੀਜ਼ਾ ਬਿਲਕੁਲ ਨਾ ਲਗਾਓ ਸੋ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਇੰਟਰਵਿਊ ਦੀ ਤਿਆਰੀ ਕਰਾਏਗਾ ਤੁਹਾਨੂੰ ਸਰਕਾਰੀ ਔਰ ਪ੍ਰਾਈਵੇਟ ਯੂਨੀਵਰਸਿਟੀਆਂ ਦੋਨਾਂ ਬਾਰੇ ਦੱਸੇਗਾ ਤੁਹਾਨੂੰ ਈਵਨ ਇਹ ਵੀ ਦੱਸੇਗਾ ਕਿ ਪਾਥਵੇ ਕਿੱਦਾਂ ਹੋ ਸਕਦਾ ਜੇ ਤੁਸੀਂ ਕਾਲਜ 'ਚ ਐਡਮਿਸ਼ਨ ਲਏ ਆਂ ਲੈਂਡਮਾਰਕ ਇਮੀਗ੍ਰੇਸ਼ਨ EIARC ਸਰਟੀਫਾਈਡ ਹੈ ਡੈਫੀਨੇਟਲੀ ਜਿਹੜੀਆਂ ਅਪੁਆਇੰਟਮੈਂਟਸ ਹੈਗੀਆਂ ਉਹ ਤੁਹਾਨੂੰ ਪਤਾ ਹੀ ਹੈ USA ਦੀਆਂ ਬਹੁਤ ਟਾਈਮ ਲੱਗ ਜਾਂਦਾ ਬਟ ਹੱਲੇ ਵੀ ਅਸੀਂ ਜਨਵਰੀ ਇੰਟੇਕ ਲਈ ਸਟੱਡੀ ਵੀਜ਼ਾ US ਦਾ ਅਪਲਾਈ ਕਰ ਸਕਦੇ ਹਾਂ ਬਿਲਕੁਲ ਠੀਕ ਹੈ ਸੋ ਤੁਸੀਂ USA ਦੇ ਲਈ ਲੈਂਡਮਾਰਕ ਦੇ ਜ਼ਰੀਏ ਅਪਲਾਈ ਕਰ ਸਕਦੇ ਹੋ 90413 90412 ਇਹ ਨੰਬਰ ਹੈ ਈਮੇਲ ਹੈ info@landmarkimmigration.com ਸੋ ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ 14 ਬ੍ਰਾਂਚਸ ਨੇ ਕਿਸੇ ਵੀ ਬ੍ਰਾਂਚ ਦੇ ਵਿੱਚ ਵਿਜ਼ਿਟ ਕਰੋ ਯਾ ਹੈੱਡ ਆਫਿਸ ਤੁਸੀਂ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਤੁਸੀਂ ਆਪਣੀ ਜਿਹੜੀ ਕੋਈ ਐਕਸਪਰਟ opinion ਲੈਣਾ ਹੈ ਤੁਸੀਂ ਲੈ ਸਕਦੇ ਹੋ ਥੈਂਕ ਯੂ ਸੋ ਮਚ